ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਦੋਸਤੋ, ਇਸ ਫਾਰਮ 'ਚ ਅੱਜ ਦੋ ਜਰਸੀਆਂ ਦਿਖਾਊਂਗਾ, ਦੋਨੇ ਗੱਭਣਾਂ, ਸੋਹਣੇ ਥਣ ਹਵਾਨੇ ਵਾਲੀਆਂ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੱਛੀ, ਦੂਜਾ ਸੂਆ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 10 ਦਿਨ ਦੀ ਕੱਚੀ। ਪਹਿਲੇ ਸੂਏ ਦੁੱਧ ਬਾਈ ਜੀ ਹੁਣੇ ਕਹਿੰਦੇ ਪਲੂਣ ਨੇ 12-13 ਕਿਲੋ ਚਵਾਇਆ, ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ 15 ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਹਾਈਟ ਵਾਈਜ਼ ਸੋਹਣੇ ਕੱਦ ਕਾਠ ਦੀ, ਹਵਾਨੇ 'ਚ ਵਲ ਢਿੱਲ ਹਜੇ ਕਾਫੀ ਪਈ ਆ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਥਣ ਬਹੁਤ ਸੋਹਣੇ ਚਾਰੇ ਹੱਥੀ ਚਵਾਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ ਆ। ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਵਲ ਢਿੱਲ ਹਜੇ ਕਾਫੀ ਪਈ ਆ। ਵੱਛੀ ਨੂੰ 10-11 ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 15 ਤੋਂ ਪਲੱਸ ਵੱਛੀ ਖੁੱਲ੍ਹਾ ਬੜੇ ਆਰਾਮ ਨਾਲ ਚਵਾਜੂ। ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਤੇ ਇੱਕ ਨੰਬਰ ਦਾ ਮੁੱਲ ਬਾਈ ਜੀ ਹੁਣਾਂ ਰੱਖਿਆ ਹੋਇਆ 42,000 ਰੁਪਈਆ, ਉਹ 'ਚ ਮਾਣ ਤਾਣ ਹੋ ਜੂ। ਦੋ ਨੰਬਰ ਤੇ ਦੂਜਾ ਸੂਆ ਵੱਛੀ, ਮੂੰਹ ਤੋਂ 6 ਦੰਦ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 15 ਦਿਨਾਂ ਦੀ ਕੱਚੀ। ਦੁੱਧ ਪਲੂਣ ਨੇ ਬਾਈ ਜੀ ਹੁਣੇ ਕਹਿੰਦੇ 13 ਕਿਲੋ ਚਵਾਇਆ, ਐਤਕੀ ਬਾਈ ਜੀ ਹੁਣੇ ਕਹਿੰਦੇ 15 ਤੋਂ ਪਲੱਸ ਇਹ ਵੀ ਬੜੇ ਆਰਾਮ ਨਾਲ ਚਵਾਜੂ। ਫੇਸ ਕੁਆਲਿਟੀ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ jersey. ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ। ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ। ਬੈਕ ਸਾਈਡ ਤੋਂ ਹਵਾਨਾ ਵੇਖ, ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਵਲ ਢਿੱਲ ਹਜੇ ਕਾਫੀ ਪਈ ਆ। ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 15 ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਠੰਡੀ ਸੀਲ ਬਾਈ ਜੀ ਹੁਣੇ ਕਹਿੰਦੇ ਬਹੁਤ ਆ ਵੱਛੀ। ਆ ਵੇਖ ਸਕਦੇ ਆ, ਥਣ ਬਹੁਤ ਸੋਹਣੇ ਚਾਰੇ ਨਿਖਰਵੇਂ ਤੇ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਵਲ ਢਿੱਲ ਹਜੇ ਕਾਫੀ ਪਈ ਆ। ਦੁੱਧ ਪਲੂਣ ਨੇ ਬਾਈ ਜੀ ਹੁਣੇ ਕਹਿੰਦੇ 13 ਕਿਲੋ ਚਵਾਇਆ, ਐਤਕੀ 15 ਕਿਲੋ ਦੁੱਧ ਬੜੇ ਆਰਾਮ ਨਾਲ ਚਵਾਜੂ। ਦੋ ਨੰਬਰ ਵੱਛੀ ਦਾ ਮੁੱਲ ਬਾਈ ਜੀ ਹੁਣਾਂ ਰੱਖਿਆ ਹੋਇਆ 42,000 ਰੁਪਈਆ, ਉਹ 'ਚੋਂ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।